ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਗੱਬਣ ਤੋਕੜ ਦੁੱਧੋਂ ਡਰਾਈ ਵੈੜ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜਾਓ ਬਾਈ, ਆਪਾਂ ਕਰਦੇ ਆਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਚੱਲਦੀ, ਪੂਰਾ ਵਧੀਆ ਚੱਲਦਾ।
ਕਿਵੇਂ ਚੱਲਦਾ ਕੰਮ ਕਾਰ ਬਾਈ ਕੁਲਵਿੰਦਰ? ਠੀਕ ਹੈ ਬਾਈ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ। ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੁੰਨੇ ਕੇ ਮਾਣੂ ਕੇ। ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਕੁਲਵਿੰਦਰ, ਇਹ ਜਿਹੜੀ ਵੈੜ ਦੇਖ ਰਿਹਾ ਤੇ
ਇਹ ਗੱਭਣ ਆ ਜੀ, ਸਾਢੇ ਛੇ ਮਹੀਨਿਆਂ ਦੀ ਆ।
ਸਾਢੇ ਛੇ ਮਹੀਨਿਆਂ ਦੀ।
ਹਾਂਜੀ ਹਾਂ।
ਦੇਖੋ ਬਾਈ, ਤੁਹਾਡੀ ਤਸੱਲੀ ਕਰਾਈ ਵੀ ਹੈ, ਜੇ ਕੋਈ ਵੀਰ ਕਰਵਾਉਣੀ ਚਾਹੁੰਦਾ ਕਰਵਾ ਸਕਦਾ ਕੁਲਵਿੰਦਰ?
ਹਾਂਜੀ, ਡਾਕਟਰ ਲਿਆ ਕੇ ਕਰਾ ਲਓ, ਚੈੱਕ ਕਰਾ ਲੇ, ਥਣ ਪਾਸ ਕਰ ਲੈ, ਥਣ ਪਾਸ ਹੀ ਕਰਾਉਂਦੀ ਹੈ, ਜਾਣੀ ਦੁੱਧ ਹੈ ਨਹੀਂਗਾ ਥੱਲੇ।
ਹੂੰ ਥਣ ਪਾਸ ਕਰਾਉਂਦੀ ਹੈ, ਦੁੱਧੋਂ ਡਰਾਈ ਆ।
ਹਾਂਜੀ, ਦੁੱਧੋਂ ਡਰਾਈ ਆ ਜੀ।
ਠੀਕ ਹੈ ਬਾਈ। ਤੇ ਬਾਈ ਕੁਲਵਿੰਦਰ, ਕਿੰਨਾ ਕੁ ਦੁੱਧ ਦਿੱਤਾ ਵਾ ਇਹਦਾ?
ਹਾਂਜੀ, ਦੁੱਧ ਬਾਈ ਆਪਾਂ ਨੂੰ ਤਾਂ ਉਹਨਾਂ ਨੇ ਪਹਿਲੇ ਸੂਏ ਪੰਦਰਾਂ ਲੀਟਰ ਦੱਸਿਆ ਸੀਗਾ, ਜਾਣੀ ਇਹਨਾਂ ਦਾ ਦੁੱਧ ਨਾਰਮਲ ਹੀ ਆ, ਜਿੱਡਾ ਢਾਂਚਾ ਬੈਠਦਾ ਹਨਾ, ਕੱਦ ਕੁੱਦ ਪੂਰਾ ਫੁੱਲ ਆ।
ਹੂੰ ਠੀਕ ਹੈ। ਬਾਕੀ ਵੱਡੀ ਜਰਸੀ ਆ ਗਈ ਹੈ ਨਾ?
ਹਾਂ, ਪੰਜਾਬ ਵਾਲੀ ਜਰਸੀ ਆ ਜੀ ਇਹ, ਵੱਡੀ ਫੁੱਲ।
ਸਹੀ ਗੱਲ ਆ, ਪੰਜਾਬ ਵਾਲੀ ਵੱਡੀ ਜਰਸੀ। ਕੋਈ ਵੀ ਵੀਰ ਆਊਗਾ ਬਾਈ, ਛੋਟੀ ਜਿਹੀ ਮੰਨ ਕੇ ਆਇਆ, ਕਿਉਂਕਿ ਚੰਗੇ ਕੱਦ ਕਾਠ ਵਾਲੀ ਆ।
ਹਾਂਜੀ ਹਾਂ, ਪੂਰੀ ਡਬਲ ਆ।
ਥਣਾਂ ਦਾ ਸਾਈਜ਼ ਆਪਾਂ ਚੈੱਕ ਕਰਵਾ ਦਿੰਦੇ ਬਾਈ, ਲੈ ਚੈੱਕ ਕਰ ਸਕਦਾ। ਬਾਹਲਾ ਚੰਗਾ ਥਣ ਲੱਗਿਆ ਵਾ, ਇੱਕੋ ਜਿਹਾ ਥਣ, ਗੁਲਾਬੀ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਵਾਗਾ। ਤੋਰਾ ਤਾਰਾ ਬਾਈ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਦੇ, ਥੋੜਾ ਜਿਹਾ ਹੋ ਸਕਦਾ ਡਰੇ, ਹੋਰ ਕੋਈ ਦਿੱਕਤ ਨਹੀਂ। ਬਾਕੀ ਜਿੰਦ ਜਾਨ ਬਹੁਤ ਆ ਬਾਈ ਕੁਲਵਿੰਦਰ ਨਾ।
ਹਾਂਜੀ ਹਾਂ, ਕੱਦ ਕੁੱਦ ਪੂਰਾ ਡਬਲ ਆ।
ਹੂੰ ਤੋਰ ਲੈ ਬਾਈ ਇੱਧਰ ਨੂੰ, ਤੋਰ ਦੇ ਲੈ ਬਾਈ, ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਤੇ ਦੁੱਧੋਂ ਬਾਈ ਕਹਿਣਾ ਕਰੀ ਵੀ ਆ ਡਰਾਈ ਬਾਈ, ਤੇ ਹਵਾਨਾ ਬਾਈ ਸੋਹਣਾ ਤਿਆਰ ਕਰੂਗੀ, ਉਮੀਦ ਆ ਕਰਮ ਵਾਲੀ ਜਦੋਂ ਨੇੜੇ ਲੱਗੂਗੀ, ਕਿਉਂਕਿ ਟਾਈਮ ਬਹੁਤ ਪਿਆ ਹਜੇ। ਨਹੀਂ ਬਾਈ ਕੁਲਵਿੰਦਰ, ਕੱਲੀ ਸਾਂਭਣ ਵਾਲੀ ਹੋਈ ਆ ਹੁਣ।
ਹਾਂਜੀ ਹਾਂਜੀ। ਇਹ ਬਈ ਆਪਾਂ ਨੂੰ ਪੂਰਾ ਜਾਣੀ ਸਹੀ ਕਨਫਰਮ ਜਾਣੀ ਸੱਤ ਮਹੀਨੇ ਦੇ ਨੇੜੇ ਹੀ ਹੋਣ ਵਾਲੀ ਆ ਵੈੜ ਇਹ।
ਠੀਕ ਹੈ ਬਾਈ।
ਹਾਂਜੀ ਹਾਂ।
ਤੇ ਬਾਕੀ ਨਾ ਰੰਗ ਰੂਪ ਦੀ ਗੱਲ ਕਰੀਏ, ਚੌਂਕ ਦਮਕ ਦੀ, ਲਿੱਸੀ ਲਾਮੀ ਨਹੀਂ ਹੈਗੀ ਬਾਈ ਕੁਲਵਿੰਦਰ ਹਨਾ?
ਨਹੀਂ ਨਹੀਂ, ਸੰਭੀ ਭਲੀ ਵੀ ਆ ਪੂਰੀ ਰਾਜ ਨੂੰ ਜੀ, ਕੱਦ ਕੁੱਦ ਪੂਰਾ ਫੁੱਲ ਆ ਵੈੜ ਦਾ।
ਹੂੰ ਸਹੀ ਗੱਲ ਆ, ਕੱਦ ਕਾਠ ਫੁੱਲ ਆ ਬਾਈ, ਫੁੱਲ ਸਮੀ ਪਲੀ ਆ ਰਾਜੀ ਵਗੈਰਾ।
ਜਾਣੀ ਵੈੜ ਜਿੱਦੇ ਤਿਆਰ ਹੋ ਗਈ ਵੈੜ ਦੇ ਹਵਾਨਾ ਪੂਰਾ ਖੋਲਣਾ, ਦੇਖੋ ਪੂਰੀਆਂ ਢਿੱਲਾਂ ਢੁੱਲਾਂ ਪੂਰੀਆਂ ਫੁੱਲ ਆ।
ਸਹੀ ਗੱਲ ਆ, ਬਾਹਲੀਆਂ ਢਿੱਲਾਂ ਹਨਾ।
ਲੈ ਲੈ, ਐ ਸੀਲ ਠੰਡੀ ਆ, ਕੋਈ ਐ ਨਹੀਂ ਹੈਗਾ, ਲੈ ਕੋਈ ਚੱਕਰ ਨਹੀਂ।
ਹੂੰ ਸਹੀ ਗੱਲ ਆ, ਲੈ ਕਹਿਣਾ ਕੁਛ ਨਹੀਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲਣਾ ਨਾ, ਠੰਡੀ ਠੰਡੀ ਕਰਮ ਵਾਲੀ ਫੁੱਲ ਆ ਗਈ।
ਹਾਂਜੀ ਹਾਂ,
ਬਾਕੀ ਯਾਰ ਥਣ ਬਹੁਤ ਚੰਗਾ ਆ ਗਿਆ ਬਾਈ ਹਨਾ।
ਥਣ ਪੂਰਾ ਮੁੱਠੀ ਵਾਲਾ ਜੀ, ਨਾੜ ਨੂੜ ਪੂਰੀ ਮੋਟੀ ਆ।
ਹੂੰ ਲੈ ਦੁੱਧ ਵਾਲੀ ਨਾੜ ਨੂੜ ਚੈੱਕ ਕਰ ਸਕਦੇ ਹੋ ਬਾਈ। ਸਹੀ ਗੱਲ ਆ, ਦੁੱਧ ਵਾਲੀ ਨਾੜ ਨੂੜ ਬੜੀ ਮੋਟੀ ਆ ਗਈ। ਬਾਕੀ ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਕੰਨ ਕੁੰਨ ਚੈੱਕ ਕਰ ਸਕਦੇ ਹੋ। ਅਸਲ ਵਿੱਚ ਇਹ ਗੱਲ ਕਰੀਏ, ਕੋਈ ਵੀ ਵੀਰ ਆਊਗਾ ਬਾਈ, ਛੋਟੀ ਜਿਹੀ ਮੰਨ ਕੇ ਨਾ ਆਇਓ, ਕਿਉਂਕਿ ਚੰਗੇ ਕੱਦ ਕਾਠ ਵਾਲੀ ਜਰਸੀ ਆ।
ਹਾਂਜੀ, ਤਿਆਰ ਹੋਈ ਵਹਿੜ ਪੂਰੇ ਰੁਪਈਆਂ ਦੀ ਆ ਜੀ ਇਹ। ਹਾਂ, ਆਪਣੇ ਥੋੜਾ ਜਗ੍ਹਾ ਦੀ ਸਮੱਸਿਆ ਕਰਕੇ ਬੰਨਾ ਬੰਨਾ ਡੰਗਰ ਔਖੇ ਆ, ਤੇ ਤਾਂ ਕਰਕੇ ਆਪਾਂ ਸੇਲ ਤੇ ਲਾ ਦਿੱਤੀ।
ਹੂੰ, ਸਹੀ ਗੱਲ ਆ। ਹੂੰ, ਤੇ ਚੋਣ ਚਵਾ ਕਿਵੇਂ ਦਾ ਬਾਈ ਗੁਰਵਿੰਦਰ?
ਜੇ ਕੋਈ ਚੋਣ ਚਵਾ ਪੂਰਾ ਚੰਗਾ ਜੀ, ਉਹਨਾਂ ਨੇ ਦੱਸਿਆ ਹੈਗਾ, ਆਪਾਂ ਤਾਂ ਚਲੋ ਚੋਈ ਨਹੀਂ, ਆਪਾਂ ਤਾਂ ਹੋਣੀ ਲਿਆਂਦੀ ਗੱਭਣ ਗੱਭਣੀ।
ਹੂੰ, ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਬਾਈ ਇਹਦਾ?
ਇਹਦਾ ਫੋਨ ਤੇ ਕਰ ਲਾਂਗੇ ਜੀ, ਮੁੱਲ ਤਾਂ ਜਾਇਜ਼ ਹੀ ਹੋਊਗਾ।
ਮੁੱਲ ਛੋਟਾ ਹੀ ਰਹੂਗਾ।
ਹਾਂ, ਮੁੱਲ ਜਾਇਜ਼ ਹੀ ਹੋਊਗਾ।
ਠੀਕ ਹੈ, ਮੁੱਲ ਬਾਈ ਕਹਿੰਦਾ ਬਾਈ ਜਾਇਜ਼ ਰਹੂਗਾ, ਮੁੱਲ ਕਰਾਂਗੇ ਇਹਦਾ ਫੋਨ ਤੇ।
ਹਾਂਜੀ।
ਜੇ ਕਿਸੇ ਵੀ ਵੀਰ ਨੂੰ ਬਾਈ ਬੈਡ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।